ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਤੇ ਆਓ ਇਸ ਸੁੰਦਰ ਸਮੇਂ ਲਈ, ਇਸ ਸੁੰਦਰ ਸਵੇਰ ਲਈ, ਇਸ ਸੁੰਦਰ ਦਿਨ ਲਈ ਜਿਹੜਾ ਪਿਤਾ ਪਰਮੇਸ਼ਰ ਨੇ ਸਾਡੇ ਲਈ ਠਹਿਰਾਇਆ, ਪ੍ਰਭੂ ਦਾ ਧੰਨਵਾਦ ਕਰਦੇ ਹੋਏ ਅਸੀਂ ਪ੍ਰਾਰਥਨਾ ਦੇ ਵਿੱਚ ਜਾਵਾਂਗੇ। Hallelujah, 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 hallelujah. ਸਰਵਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਇਸ ਦਿਨ ਲਈ, ਇਸ ਸੁੰਦਰ ਮੌਕੇ ਲਈ। ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਡੇ ਲਈ ਠਹਿਰਾਇਆ। ਇਸ ਸੁੰਦਰ ਮੌਕੇ ਲਈ ਤੁਹਾਡਾ ਧੰਨਵਾਦ ਪ੍ਰਭੂ ਜੀ। ਅਤੇ ਪਿਤਾ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਇਸ ਯੋਗ ਸਮਝਿਆ, ਇਸ ਕਾਬਿਲ ਸਮਝਿਆ ਪਿਤਾ, ਤਾਂ ਕਿ ਅਸੀਂ ਤੁਹਾਡੇ ਸਨਮੁਖ ਹਾਜ਼ਰ ਹੋ ਸਕੀਏ, ਤੁਹਾਡੀ ਹਜ਼ੂਰੀ ਦੇ ਵਿੱਚ ਬੈਠ ਸਕੀਏ। ਅਸੀਂ ਪਾਪੀ ਤੇ ਗੁਨਾਹਗਾਰ ਬੰਦੇ ਹਾਂ, ਪਰ ਪਿਤਾ ਤੁਹਾਡਾ ਰਹਿਮ ਹੋਇਆ ਸਾਡੇ ਤੇ, ਤੁਹਾਡਾ ਫਜ਼ਲ ਹੋਇਆ, ਅਸੀਂ ਤਾਂ ਹੀ ਅੱਜ ਤੁਹਾਡੇ ਸਨਮੁਖ ਬੈਠ ਸਕੇ ਹਾਂ ਪਿਤਾ ਪਰਮੇਸ਼ਰ। ਅਤੇ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇਸ ਜੀਵਨ ਲਈ, ਇਹ ਸਾਹਾਂ ਲਈ ਪ੍ਰਭੂ ਜੀ, ਤੁਹਾਡੇ ਰਹਿਮ ਲਈ, ਤੁਹਾਡੇ ਫਜ਼ਲ ਲਈ ਪਿਤਾ, ਜਿਹੜਾ ਤੁਸੀਂ ਸਾਡੇ ਨਾਲ ਹਰ ਸਮੇਂ ਹਰ ਦਿਨ ਕਰਦੇ ਹੋ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਸਾਨੂੰ ਇੱਕ ਚੰਗਾ ਪਰਿਵਾਰ ਦਿੱਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਾਨੂੰ ਇੱਕ ਚੰਗੇ ਜੀਵਨ ਦੇ ਨਾਲ ਬਲੈਸ ਕੀਤਾ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਇੱਕ ਚੰਗਾ ਅਗੂਆ ਦੇਣ ਲਈ, ਇੱਕ ਚੰਗਾ ਪਾਸਟਰ ਦੇਣ ਲਈ, ਇੱਕ ਰੱਬ ਦਾ ਦਾਸ ਦੇਣ ਲਈ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇੱਕ ਚੰਗੀ ਕਲੀਸਿਆ ਦੇਣ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਇੱਕ ਚੰਗੇ ਭਾਈ ਭੈਣ ਦਿੱਤੇ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਿਵਾਰਿਕ ਮੈਂਬਰ ਦਿੱਤੇ ਚੰਗੇ ਪਿਤਾ, ਉਹਦੇ ਲਈ ਵੀ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਪਿਤਾ ਪਰਮੇਸ਼ਰ, ਅਸੀਂ ਤੁਹਾਨੂੰ ਸ਼ੁਕਰਗੁਜ਼ਾਰੀ ਦੀਆਂ ਭੇਟਾਂ ਚੜਾਉਂਦੇ ਹਾਂ ਪਿਤਾ, ਤੁਸੀਂ ਸਾਨੂੰ ਇੱਦਾਂ ਦਾ ਪਿਆਰ ਕੀਤਾ, ਤੁਸੀਂ ਸਾਨੂੰ ਅਜਿਹਾ ਪਿਆਰ ਕੀਤਾ ਪ੍ਰਭੂ, ਤੁਸੀਂ ਆਪਣੇ ਇਕਲੌਤੇ ਪੁੱਤਰ ਦਾ ਵੀ ਸਰਫਾ ਨਹੀਂ ਕੀਤਾ ਪ੍ਰਭੂ ਜੀ, ਸਾਡੇ ਪਾਪਾਂ ਦੇ ਲਈ, ਸਾਡੇ ਗੁਨਾਹਾਂ ਦੇ ਲਈ ਪਿਤਾ ਉਹਨੂੰ ਸੂਲੀ ਉੱਤੇ ਚੜ੍ਹਾ ਦਿੱਤਾ, ਉਹਨੂੰ ਸਲੀਬ ਦਿੱਤੀ ਗਈ ਪਿਤਾ ਪਰਮੇਸ਼ਰ, ਉਹ ਮਰਿਆ ਤੇ ਉਹਨੂੰ ਦਫਨਾਇਆ ਗਿਆ ਤੇ ਤੀਜੇ ਦਿਨ ਕੀ ਆ ਮੁਰਦਿਆਂ ਵਿੱਚੋਂ ਜੀ ਉੱਠਿਆ ਗਿਆ। ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਿਵੇਂ ਕਰ ਸਕੀਏ? ਸਭ ਦੇ ਕੋਲ ਸਾਡੇ ਕੋਲ ਸ਼ਬਦਾਂ ਦੀ ਥੋੜ ਆ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਨ ਦੇ ਯੋਗ ਨਹੀਂ ਸੀ, ਪਰ ਪਿਤਾ, ਪਰ ਤੁਹਾਡਾ ਰਹਿਮ ਹੋਇਆ, ਤੁਹਾਡੀ ਦਇਆ ਹੋਈ ਆ ਪਿਤਾ, ਅਸੀਂ ਤਾਂ ਹੀ ਤੁਹਾਡੇ ਸਨਮੁਖ ਬੈਠੇ ਹਾਂ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਸਾਨੂੰ ਹਜ਼ਾਰਾਂ ਦੀ, ਕਰੋੜਾਂ ਦੀ ਭੀੜ ਵਿੱਚੋਂ ਪਿਤਾ ਪਰਮੇਸ਼ਰ ਸਾਨੂੰ ਵੱਖਰੇ ਕੀਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਤੁਹਾਡੇ ਨਾਮ ਨੂੰ ਵਡਿਆਈ ਦਿੰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਦਿੰਦੇ ਹਾਂ ਪਿਤਾ ਪਰਮੇਸ਼ਰ। ਤਾਂ ਅਸੀਂ ਆਪ ਜੀ ਦੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ। ਅਤੇ ਪਿਤਾ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਰਾਤ ਭਰ ਸੰਭਾਲ ਕੇ ਰੱਖਿਆ, ਰਾਤ ਭਰ ਸਾਡੀ ਮਦਦ ਕੀਤੀ ਪ੍ਰਭੂ ਜੀ, ਸਾਡੀ ਰੱਖਿਆ ਕੀਤੀ, ਉਸੇ ਤਰ੍ਹਾਂ ਦਿਨ ਭਰ ਵੀ ਸਾਨੂੰ ਸੰਭਾਲ ਕੇ ਰੱਖਣਾ, ਦਿਨ ਭਰ ਦੇ ਕੰਮਾਂ ਵਿੱਚ ਸਾਡੀ ਰਖਵਾਲੀ ਕਰਨਾ ਪ੍ਰਭੂ ਜੀ। ਪਿਤਾ, ਸਾਡੇ ਰਸਤਿਆਂ ਦੇ ਆਉਣ ਜਾਣ ਵਿੱਚ ਸਾਡੀ ਮਦਦ ਕਰਨਾ, ਸਾਡੇ ਕੰਮਾਂ ਕਾਰਾਂ ਵਿੱਚ ਸਾਡੀ ਮਦਦ ਕਰੋ, ਸਾਡੀ ਪੜ੍ਹਾਈ ਦੇ ਵਿੱਚ ਸਾਡੀ ਮਦਦ ਕਰੋ ਪਿਤਾ ਪਰਮੇਸ਼ਰ। ਆਪਣੀ ਸਾਮਰਥ ਨੂੰ, ਆਪਣੀ ਕਿਰਪਾ ਨੂੰ ਸਾਡੇ ਘਰਾਂ ਪਰਿਵਾਰਾਂ ਉੱਤੇ ਬਣਾਈ ਰੱਖੋ ਪਿਤਾ ਪਰਮੇਸ਼ਰ। ਅਸੀਂ ਤੁਹਾਡੇ ਪਵਿੱਤਰ ਆਤਮਾ ਦੀ ਅਗਵਾਈ ਮੰਗਦੇ ਹਾਂ ਪ੍ਰਭੂ ਜੀ, ਜਿਹੜਾ ਸਾਡਾ ਮਦਦਗਾਰ ਆ, ਜਿਹੜਾ ਤੁਹਾਡੇ ਵੱਲੋਂ ਬਖਸ਼ਿਆ ਹੋਇਆ ਪਿਤਾ, ਉਹ ਦਿਨ ਭਰ ਸਾਡੇ ਕੰਮਾਂ ਦੇ ਵਿੱਚ ਸਾਡੀ ਮਦਦ ਕਰੇ, ਰਾਸਤੇ ਦੇ ਵਿੱਚ ਆਉਣ ਵਾਲੀ ਰੁਕਾਵਟ ਦੇ ਵਿੱਚ ਸਾਡੀ ਮਦਦ ਕਰੇ, ਆਉਣ ਵਾਲੀਆਂ ਪਰੇਸ਼ਾਨੀਆਂ ਤੋਂ, ਦੁੱਖਾਂ ਤੋਂ, ਚਿੰਤਾਵਾਂ ਤੋਂ ਪਿਤਾ ਸਾਡੀ ਮਦਦ ਕਰੇ, ਸਾਨੂੰ ਹਰ ਵਕਤ ਸੰਭਾਲ ਕੇ ਰੱਖੇ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ।
ਅਤੇ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਉਹਨਾਂ ਲੋਕਾਂ ਵਾਸਤੇ ਪ੍ਰਭੂ ਜਿਨ੍ਹਾਂ ਦਾ ਵਿਸ਼ਵਾਸ ਸਿਰਫ ਤੁਹਾਡੇ ਨਾਂ ਉੱਤੇ ਆ, ਜਿਨ੍ਹਾਂ ਦਾ ਵਿਸ਼ਵਾਸ ਪ੍ਰਭੂ ਯਿਸੂ ਮਸੀਹ ਜੀ ਦੇ ਨਾਂ ਉੱਤੇ ਆ ਪ੍ਰਭੂ ਜੀ, ਉਹਨਾਂ ਦੇ ਵਿਸ਼ਵਾਸ ਨੂੰ ਬਰਕਰਾਰ ਰੱਖਣਾ। ਉਹ ਲੋਕ ਜੋ ਕੁਝ ਵੀ ਤੁਹਾਡੇ ਤੋਂ ਮੰਗ ਰਹੇ ਨੇ ਪਿਤਾ ਪਰਮੇਸ਼ਰ, ਚਰਚ ਜਿਹੜੀ ਮਰਜ਼ੀ ਹੋਵੇ, ਕਲੀਸਿਆ ਜਿਹੜੀ ਮਰਜ਼ੀ ਹੋਵੇ ਪਿਤਾ ਪਰਮੇਸ਼ਰ, ਪਰ ਤੁਹਾਡੇ ਨਾਮ ਨੂੰ ਮਹਿਮਾ ਦੇਣ ਵਾਲੇ ਹੋਣ ਪਿਤਾ ਪਰਮੇਸ਼ਰ। ਉਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਕਬੂਲ ਕਰੋ, ਉਹਨਾਂ ਦੀ ਮੁਰਾਦਾਂ ਨੂੰ ਪੂਰੀਆਂ ਕਰੋ ਤਾਂ ਕਿ ਉਹ ਤੁਹਾਡੇ ਨਾਂ ਦੇ ਵਿੱਚ ਵੱਧਦੇ ਹੀ ਰਹਿਣ ਪਿਤਾ ਪਰਮੇਸ਼ਰ। ਤੁਹਾਡੇ ਫਜ਼ਲ ਨਾਲ, ਤੁਹਾਡੇ ਰਹਿਮ ਨਾਲ ਭਰਪੂਰ ਹੋ ਜਾਣ ਪਿਤਾ ਪਰਮੇਸ਼ਰ, ਅਤੇ ਉਹ ਰੂਹ ਤੇ ਸੱਚਾਈ ਨਾਲ ਪਿਤਾ ਤੁਹਾਡੇ ਨਾਮ ਨੂੰ, ਤੁਹਾਡੇ ਵਿਧੀਆਂ ਨੂੰ, ਤੁਹਾਡੇ ਹੁਕਮਾਂ ਨੂੰ ਮੰਨਣ ਵਾਲੇ ਹੋ ਜਾਣ, ਤੁਹਾਡੇ ਕੰਮਾਂ ਕਾਰਾਂ ਨੂੰ ਕਰਨ ਵਾਲੇ ਹੋ ਜਾਣ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਮੈਂ ਹਰ ਇੱਕ ਉਹ ਬਿਮਾਰੀ ਨੂੰ ਜਿਹੜੀ ਲਾਇਲਾਜ ਬਿਮਾਰੀ ਆ, ਜਿਨ੍ਹਾਂ ਬਿਮਾਰੀਆਂ ਨੇ ਤੁਹਾਡੇ ਲੋਕਾਂ ਨੂੰ, ਤੁਹਾਡੇ ਬੱਚਿਆਂ ਨੂੰ ਫੜਿਆ ਹੋਇਆ ਪਿਤਾ ਪਰਮੇਸ਼ਰ, ਮੈਂ ਉਹਨਾਂ ਬਿਮਾਰੀਆਂ ਨੂੰ ਡਾਂਟ ਦਿੰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਕਿ ਇਹਨਾਂ ਬੱਚਿਆਂ ਦੀਆਂ ਜ਼ਿੰਦਗੀਆਂ ਵਿੱਚੋਂ ਨਿਕਲ ਕੇ ਚਲੀਆਂ ਜਾ। ਸ਼ੈਤਾਨ ਦੀਆਂ ਉਹਨਾਂ ਯੋਜਨਾ ਨੂੰ ਕੈਂਸਲ ਕਰ ਦਿੰਦੀ ਹਾਂ ਪਿਤਾ ਪਰਮੇਸ਼ਰ ਤੁਹਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ, ਤੇ ਮੈਂ ਉਹਨਾਂ ਨੂੰ ਡਾਂਟ ਦਿੰਦੀ ਹਾਂ ਕਿ ਜਾਓ, ਨਿਕਲ ਕੇ ਉਜਾੜਾਂ ਨੂੰ ਚਲੇ ਜਾਓ, ਸੁੱਕੀਆਂ ਥਾਵਾਂ ਦੇ ਵਿੱਚ ਚਲੇ ਜਾਓ। ਤੁਹਾਡੇ ਬੱਚੇ ਆਜ਼ਾਦ ਹੋ ਚੁੱਕੇ ਨੇ ਪ੍ਰਭੂ ਜੀ, ਤੁਹਾਡੇ ਬੱਚੇ ਫ੍ਰੀ ਹੋ ਚੁੱਕੇ ਨੇ। ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ ਤੁਹਾਡੇ ਰਹਿਮ ਤੇ ਫਜ਼ਲ ਨਾਲ ਭਰਪੂਰ ਹੋ ਚੁੱਕੇ ਨੇ ਪਿਤਾ। ਤੁਸੀਂ ਅਧਿਕਾਰ ਦਿੱਤਾ ਕਿ ਜੋ ਕੁਝ ਤੂੰ ਧਰਤੀ ਤੇ ਬੰਨੇਗਾ ਮੈਂ ਸਵਰਗਾਂ ਦੇ ਵਿੱਚੋਂ ਬੰਨ੍ਹ ਦਿਆਂਗਾ, ਤੇ ਜੋ ਕੁਝ ਤੂੰ ਖੋਲ੍ਹੇਗਾ ਮੈਂ ਸਵਰਗਾਂ ਦੇ ਵਿੱਚੋਂ ਖੋਲ੍ਹ ਦਿਆਂਗਾ। ਤੇ ਪਿਤਾ ਪਰਮੇਸ਼ਰ, ਮੈਂ ਵੈਰੀ ਦੀਆਂ ਯੋਜਨਾਵਾਂ ਨੂੰ ਜਿਹੜੀਆਂ ਤੁਹਾਡੇ ਲੋਕਾਂ ਨੂੰ ਪਰੇਸ਼ਾਨ ਕਰਦੀਆਂ ਨੇ, ਜਿਨ੍ਹਾਂ ਨੇ ਬਿਮਾਰੀਆਂ ਨੂੰ ਬਣਾਇਆ ਹੋਇਆ, ਜਿਨ੍ਹਾਂ ਨੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟ ਨੂੰ ਪੈਦਾ ਕੀਤਾ ਹੋਇਆ ਪਿਤਾ ਪਰਮੇਸ਼ਰ, ਮੈਂ ਉਹਨਾਂ ਨੂੰ ਸੁੱਕੀਆਂ ਤੇ ਉਜਾੜ ਥਾਵਾਂ ਦੇ ਵਿੱਚ ਬੰਨ੍ਹ ਦਿੰਦੀ ਹਾਂ ਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਸਵਰਗਾਂ ਦੇ ਵਿੱਚੋਂ ਵੀ ਬੰਨ੍ਹ ਦਿੱਤਾ। ਤੇ ਪਿਤਾ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਆਪਣੀ ਬਰਕਤ ਨੂੰ, ਆਪਣੀ ਆਸ਼ੀਸ਼ ਨੂੰ, ਆਪਣੀ ਸਾਮਰਥ ਨੂੰ ਪਿਤਾ ਸਵਰਗ ਦੇ ਵਿੱਚੋਂ ਰਿਲੀਜ਼ ਕਰੋ ਆਪਣੇ ਬੱਚਿਆਂ ਦੇ ਲਈ, ਤਾਂ ਕਿ ਪਿਤਾ ਪਰਮੇਸ਼ਰ ਤੁਹਾਡੇ ਬੱਚੇ ਤੁਹਾਡੇ ਰਹਿਮ ਨਾਲ ਪਿਤਾ ਭਰਪੂਰ ਹੋ ਜਾਣ, ਤੁਹਾਡੀ ਸੱਚਾਈ ਦੇ ਨਾਲ, ਸਧਿਆਈ ਦੇ ਨਾਲ ਚੱਲਣ ਪਿਤਾ ਪਰਮੇਸ਼ਰ, ਤੁਹਾਡੇ ਅਕੋਰਡਿੰਗ ਚੱਲਣ ਪ੍ਰਭੂ ਜੀ। ਅਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਹਰ ਇੱਕ ਘਟੀ ਨੂੰ ਪੂਰਾ ਕਰਨ ਵਾਲੇ ਪਰਮੇਸ਼ਰ ਹੋ ਪਿਤਾ। ਤੁਸੀਂ ਆਪਣੇ ਬੱਚਿਆਂ ਦੀ ਹਰ ਇੱਕ ਘਟੀ ਨੂੰ ਪੂਰਾ ਕੀਤਾ ਪ੍ਰਭੂ, ਇੱਕ ਚੰਗਾ ਜੀਵਨ ਦੇਣ ਜਾ ਰਹੇ ਹੋ ਪਿਤਾ ਪਰਮੇਸ਼ਰ। ਆਪਣੇ ਬੱਚਿਆਂ ਨੂੰ ਇੱਕ ਚੰਗੇ ਕਾਰੋਬਾਰ ਦੇ ਨਾਲ ਬਲੈਸ ਕਰਨ ਜਾ ਰਹੇ ਹੋ ਪਿਤਾ ਪਰਮੇਸ਼ਰ। ਆਪਣੇ ਬੱਚਿਆਂ ਦੀ ਹਰ ਇੱਕ ਮੁਰਾਦ ਨੂੰ ਪੂਰਾ ਕਰਨ ਜਾ ਰਹੇ ਹੋ ਪ੍ਰਭੂ ਜੀ। ਅਤੇ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਸਾਨੂੰ ਸੁਲੇਮਾਨ ਜਿਹੀ ਬੁੱਧ ਦਿਓ ਤਾਂ ਕਿ ਅਸੀਂ ਪਿਤਾ ਤੁਹਾਡੇ ਵਚਨਾਂ ਦੇ ਗਹਿਰੇ ਭੇਦਾਂ ਨੂੰ ਪ੍ਰਭੂ, ਤੁਹਾਡੇ ਵਚਨਾਂ ਦੇ ਸਾਰੇ ਭੇਦਾਂ ਨੂੰ ਪ੍ਰਭੂ ਸਮਝਣ ਵਾਲੇ ਹੋ ਜਾਈਏ ਤੇ ਤੁਹਾਡੇ ਕਾਨੂੰਨਾਂ ਤੇ ਵਿਧੀਆਂ ਨੂੰ ਮੰਨਣ ਵਾਲੇ ਹੋ ਜਾਈਏ। ਅਸੀਂ ਰੂਹ ਨਾਲ ਪ੍ਰਭੂ, ਅਸੀਂ ਸਧਿਆਈ ਦੇ ਨਾਲ ਤੁਹਾਡੇ ਕੰਮਾਂ ਨੂੰ ਕਰ ਸਕੀਏ ਪ੍ਰਭੂ, ਤੁਹਾਡੇ ਖੁਸ਼ਖਬਰੀ ਦੇ ਪ੍ਰਚਾਰ ਨੂੰ ਲੋਕਾਂ ਤੱਕ ਪਹੁੰਚਾ ਸਕੀਏ ਪਿਤਾ ਪਰਮੇਸ਼ਰ। ਸਾਨੂੰ ਅਜਿਹੀ ਬੁੱਧ ਦਿਓ, ਸਾਨੂੰ ਆਪਣੇ ਬਚਨਾਂ ਦੇ ਨਾਲ ਬਲੈਸ ਕਰੋ, ਸਾਨੂੰ ਆਪਣੀ ਬੁੱਧ ਦੇ ਨਾਲ ਬਲੈਸ ਕਰੋ ਪਿਤਾ ਪਰਮੇਸ਼ਰ, ਤਾਂ ਕਿ ਤੁਹਾਡੇ ਪ੍ਰਚਾਰ ਨੂੰ ਹੋਰ ਵੀ ਲੋਕਾਂ ਤੱਕ ਪਹੁੰਚਾਉਣ ਵਾਲੇ ਬਣ ਜਾਈਏ ਪਿਤਾ ਪਰਮੇਸ਼ਰ। ਅਤੇ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਨੂੰ ਆਪਣਾ ਪਵਿੱਤਰ ਆਤਮਾ ਦਿੱਤਾ ਜਿਹੜਾ ਸਾਡਾ ਮਦਦਗਾਰ ਆ। ਅਤੇ ਪਿਤਾ ਪਰਮੇਸ਼ਰ, ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਹਾਡਾ ਪਵਿੱਤਰ ਆਤਮਾ, ਤੁਹਾਡੀ ਅਗਵਾਈ ਪਿਤਾ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਹੋਵੇ। ਅੱਜ ਦੇ ਦਿਨ ਹਰ ਰੁਕਾਵਟ, ਹਰ ਚਿੰਤਾ, ਹਰ ਬਿਮਾਰੀ ਪਿਤਾ ਪਰਮੇਸ਼ਰ ਤੁਹਾਡੇ ਬੱਚਿਆਂ ਨੂੰ ਛੱਡ ਕੇ ਜਾਏ।
ਅਤੇ ਮੈਂ ਪਿਤਾ ਵਿਸ਼ਵਾਸ ਕਰਦੀ ਹਾਂ ਕਿ ਅੱਜ ਤੁਹਾਡੇ ਨਾਂ ਦੇ ਵਿੱਚ ਪਿਤਾ ਪਰਮੇਸ਼ਰ ਤੁਹਾਡੇ ਬੱਚੇ ਵੱਡੀਆਂ ਗਵਾਹੀਆਂ ਦੇ ਨਾਲ ਆਉਣ ਪ੍ਰਭੂ ਜੀ। ਤੁਹਾਡੇ ਨਾਂ ਦੇ ਵਿੱਚ ਪਿਤਾ ਪਰਮੇਸ਼ਰ ਉਹਨਾਂ ਦੇ ਹਰ ਇੱਕ ਕੰਮ ਸਫਲ ਹੋ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਂ ਵਿੱਚ। ਅਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣਿਆ ਅਤੇ ਮਨਜ਼ੂਰ ਕਰ ਲਿਆ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ ਮੰਗ ਲੈਂਦੀ ਹਾਂ, ਆਮੇਨ। ਹਾਲੇਲੂਇਆ।